ਫਾਜ਼ਿਲਕਾ ਦੇ ਪਿੰਡ ਚਾਨਣਵਾਲਾ ਵਿੱਚ ਇੱਕ ਪਰਿਵਾਰ ਵਿੱਚ ਉਸ ਸਮੇਂ ਦਹਿਸ਼ਤ ਦਾ ਮਾਹੌਲ ਬਣ ਗਿਆ, ਜਦੋਂ ਅਚਾਰ ਵਿਕਰੇਤਾ ਤੋਂ ਖਰੀਦੇ ਗਏ ਇੱਕ ਅਚਾਰ ਦੇ ਡੱਬੇ ਵਿੱਚ ਇੱਕ ਮਰਿਆ ਹੋਇਆ ਸੱਪ ਮਿਲਿਆ। ਜਾਣਕਾਰੀ ਅਨੁਸਾਰ ਪਿੰਡ ਵਿੱਚ ਵੇਚਣ ਆਏ ਇੱਕ ਅਚਾਰ ਵਿਕਰੇਤਾ ਤੋਂ ਇੱਕ ਪਰਿਵਾਰ ਨੇ ਖਾਣ ਲਈ ਅਚਾਰ ਲਿਆ ਹੋਇਆ ਸੀ, ਜਿਸ ਤੋਂ ਬਾਅਦ ਉਹਨਾਂ ਨੇ ਇੱਕ ਹਫ਼ਤੇ ਤੱਕ ਇਹ ਅਚਾਰ ਖਾਧਾ। ਇੱਕ ਦਿਨ ਅਚਾਨਕ ਪਰਿਵਾਰ ਦੇ ਇੱਕ ਜੀਅ ਨੇ ਅਚਾਰ ਦੇ ਡੱਬੇ ਵਿੱਚ ਇੱਕ ਮਰਿਆ ਹੋਇਆ ਸੱਪ ਦੇਖਿਆ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ 'ਚ ਦਹਿਸ਼ਤ ਫੈਲ ਗਈ। ਇਸ ਸੰਬੰਧੀ ਸੂਚਨਾ ਮਿਲਣ ਤੇ ਅਚਾਰ ਵਿਕਰੇਤਾ ਮੌਕੇ ਤੇ ਪੁੱਜੇ। ਅਚਾਰ ਵੇਚਣ ਵਾਲੇ ਨੇ ਦੱਸਿਆ ਕਿ ਉਸਨੇ ਡੱਬਾ ਬੰਦ ਅਚਾਰ ਦਿੱਤਾ ਸੀ। ਉਸਨੇ ਦੱਸਿਆ ਕਿ ਉਹ ਮੋਗੇ ਦੀ ਇੱਕ ਕੰਪਨੀ ਤੋਂ ਇਹ ਅਚਾਰ ਖਰੀਦ ਕੇ ਵੇਚਦਾ ਹੈ। ਉਧਰ ਕੰਪਨੀ ਵਾਲਿਆਂ ਦਾ ਕਹਿਣਾ ਹੈ ਕਿ ਉਹ ਪੂਰੀ ਤਰ੍ਹਾਂ ਸਾਫ਼ ਸਫਾਈ ਰੱਖਦੇ ਹਨ। ਉਹਨਾਂ ਦਾ ਕਹਿਣਾ ਹੈ ਕਿ ਇਹ ਡੱਬਾ ਖੁੱਲ੍ਹਾ ਹੋ ਸਕਦਾ ਹੈ। ਇਹ ਸੱਪ ਇੱਥੇ ਹੀ ਡੱਬੇ ਵਿੱਚ ਕਿਤੇ ਵੜਿਆ ਹੋਵੇਗਾ। ਕੰਪਨੀ ਵਾਲੇ ਕਹਿ ਰਹੇ ਹਨ ਕਿ ਉਹਨਾਂ ਵੱਲੋਂ ਪੂਰੀ ਸਾਫ਼ ਸਫਾਈ ਰੱਖੀ ਜਾਂਦੀ ਹੈ।
ਇਹ ਲਿਆ ਸੀ ਪਿਛਲੇ ਮੰਗਲਵਾਰ ਤੇ ਵਿੱਚ ਸੱਪ ਨਿਕਲਾ ਹੈ। ਇੱਥੇ ਵੇਚਣ ਆਏ ਸੀ ਤਾਂ ਅਸੀਂ ਲਿਆ। ਤੋਂ ਕੋਈ ਨਹੀਂ ਵੇਖਿਆ ਸੀ, ਪਹਿਲਾਂ ਖਾਂਦੇ ਰਹੇ ਤੇ ਬਾਅਦ ਵਿੱਚ ਕੱਢਾ ਨਾ, ਥੱਲੂ ਜਿਹੜੇ ਚਮਚਾ ਮਾਰਾ ਗੁੱਡੀਆਂ ਨੇ, ਥੱਲੂ ਨਿਕਲਾ ਵਿੱਚੋਂ। ਜਿੱਥੋਂ ਕੰਪਨੀ ਚ ਆਉਂਦਾ ਉਹਨਾਂ ਦਾ ਹੀ ਹੈ, ਉਹ ਨਹੀਂ ਸਫਾਈ ਰੱਖਦੇ। ਉਹਦੇ ਵੀ ਸਾਡੇ ਤੋਂ ਕਸੂਰ ਕੋਈ ਨਹੀਂ ਹੈਗਾ ਵੀ ਉਹਨਾਂ ਨੂੰ ਪਤਾ ਹੈ ਕੰਪਨੀ ਵਾਲਿਆਂ ਨੂੰ ਕਿਵੇਂ ਬਣਾਇਆ ਕਿਵੇਂ ਨਹੀਂ ਉਹਨਾਂ। ਤਾਂ ਬੜਾ ਔਖਾ ਤਾਂ ਹੁੰਦਾ ਹੀ ਹੈ ਜੀ, ਤਾਂ ਪਰ ਕੋਈ ਨਹੀਂ। ਸਫਾਈ ਰੱਖਣ ਬਸ, ਸਫਾਈ ਕਰਨ, ਸਹੀ ਲਿਆਵਣ ਚੀਜ਼ਾਂ ਵੇਚਣ, ਹੋਰ ਕੀ। ਸਫਾਈ ਦੀ ਚੀਜ਼ ਹੋਣੀ ਚਾਹੀਦੀ ਹੈ। ਅੱਜ ਸਾਡੇ ਨਾਲ, ਕੱਲ੍ਹ ਨੂੰ ਹੋਰ ਕਿਸੇ ਨਾਲ ਵੀ ਹੋ ਸਕਦਾ ਹੈ, ਨੁਕਸਾਨ ਹੋ ਸਕਦਾ ਹੈ। ਸਫਾਈ ਨਾ ਕਰਨ ਤਾਂ ਹੋਰ ਵੀ ਚੀਜ਼ਾਂ ਵਿੱਚ ਆ ਸਕਦੀਆਂ ਨੇ। ਅੱਜ ਇਹ ਆ ਗਿਆ, ਕੱਲ੍ਹ ਨੂੰ ਭਲਾਈ ਹੈ, ਹੋਰ ਸਾਰੀ ਚੀਜ਼ਾਂ ਹੁੰਦੀਆਂ ਨੇ ਜ਼ਹਿਰੀਲੀਆਂ। ਹੋ ਸਕਦਾ ਤਾਂ ਅਸੀਂ ਰਾਤ ਨੂੰ ਖਾ ਲੈਂਦੇ ਜਾਂ ਕਿਸ ਲਈ ਤੇ ਕੀ ਬਣਿਆ। ਸਾਫ ਸਫਾਈ ਰੱਖਣ, ਹੋਰ ਕੀ ਕਰਨਾ, ਕੋਈ ਹੋਰ ਨਾ ਨੁਕਸਾਨ ਹੋਵੇ, ਇਹੀ ਹੀ ਹੈ, ਹੋਰ ਕੀ।
ਇਹਦਾ ਕੋਈ ਜਾਣਕਾਰੀ ਹੋਣੀ ਚਾਹੀਦੀ ਹੈ ਵੀ ਸੱਪ ਕਿਵੇਂ ਪਿਆ, ਕਿੱਥੋਂ ਪਿਆ, ਕੀ ਹੋਇਆ। ਇਹ ਤਾਂ ਜਿਹੜੇ ਬਣਾਉਂਦੇ ਨੇ ਫੈਕਟਰੀ ਵਾਲੇ, ਉਹਨਾਂ ਨੂੰ ਪਤਾ। ਹਾਂਜੀ, ਵੇਚਣ ਵਾਲਿਆਂ ਨੂੰ ਕਿਹੜੇ ਖੋਲ ਕੇ ਵੇਖਦੇ ਨੇ ਵੀ ਵਿੱਚ ਕੀ ਚੀਜ਼ ਹੈ, ਕੀ ਨਹੀਂ ਹੈਗੀ। ਹੋਰ ਲੈਂਦੇ ਹੋਣਗੇ, ਵਾਧੂ ਵਿਕਦਾ ਅਚਾਰ ਤਾਂ। ਇੱਥੇ ਲਿਆ ਹੋਵੇਗਾ ਕੋਈ 10-12 ਘਰਾਂ ਨੇ ਸੜਕ ਸੜਕ ਤੇ। ਆਪੇ ਤਾਂ ਐਵੇਂ ਕਿਵੇਂ ਵੜੇ, ਢੱਕਣ ਸੀਲ ਬੰਦ ਹੈ, ਆਪੇ ਤਾਂ ਵੜ ਨਹੀਂ ਸਕਦਾ। ਸੀਲ ਲੱਗੀ ਹੁੰਦੀ ਉੱਤੇ, ਬੰਦ ਢੱਕਣ ਹੁੰਦਾ ਹੈ, ਆਪੇ ਤਾਂ ਵੜ ਨਹੀਂ ਸਕਦਾ। ਵੜਿਆ ਤਾਂ ਉੱਥੋਂ ਹੀ ਵੜਿਆ ਜਿੱਥੋਂ ਕੰਪਨੀ ਚਾਲੂ ਹੋਇਆ ਹੈ। ਨੁਕਸਾਨ ਹੋ ਜਾਂਦਾ, ਫਿਰ ਕੌਣ ਜ਼ਿੰਮੇਵਾਰ ਹੋਇਆ?
ਇਹ ਤਾਂ ਭਾਜੀ ਬਾਜ਼ਾਰ ਦੀ ਕੰਪਨੀ ਹੈ, ਬਜਾਜ ਕੰਪਨੀ ਮੋਗੇ ਦੀ। ਇਹ ਉੱਥੋਂ ਦਾ ਅਚਾਰ ਹੈ, ਆਪਾਂ ਉੱਥੋਂ ਲਿਆਂਦਾ ਸੀ। ਇਹਨਾਂ ਨੂੰ ਹੋ ਗਿਆ ਹਫਤਾ ਅਚਾਰ ਲਏ ਨੂੰ, ਕੋਈ ਪਤਾ ਨਹੀਂ ਘਰੋਂ ਆ ਸਕਦਾ ਜਾਂ ਕੰਪਨੀ ਵਾਲਿਆਂ ਦਾ ਹੋਵੇਗਾ। ਜੇ ਮਤਲਬ ਥੱਲੋਂ ਨਿਕਲਿਆ ਇਹ ਕਹਿੰਦੇ ਪਏ ਨੇ, ਆਪਾਂ ਤਾਂ ਹਫਤਾ ਹੋ ਗਿਆ ਉਦੋਂ ਦਾ ਅਚਾਰ ਪਿਆ ਹੋਇਆ ਸੀ ਘਰੇ। ਹੁਣ ਇਹ ਅੱਜ ਕੱਲ੍ਹ ਪਤਾ ਲੱਗਿਆ ਇਹਨਾਂ ਨੂੰ, ਇਹ ਰਾਤ ਕਹਿੰਦੇ ਪਏ ਸੀ। ਅਸੀਂ ਤਾਂ ਫਟਾਫਟ ਮੈਂ ਆਇਆ ਇੱਥੇ ਵੀ ਪੁੱਛਣਾ, ਮੈਨੂੰ ਉਹਨਾਂ ਨੇ ਫੋਨ ਕੀਤਾ ਤੇ ਮੈਂ ਇੱਥੇ ਉਵੇਂ ਆ ਗਿਆ। ਇਸ ਚੀਜ਼ ਬਾਰੇ ਵੀ ਇਹ ਤਾਂ ਨੁਕਸਾਨ ਅੱਜ ਮੁੜ ਕੇ ਚਲੋ ਇਹ ਇਹਨਾਂ ਨੇ ਦੱਸਤਾ ਤਾਂ ਬਹੁਤ ਚੰਗੀ ਗੱਲ ਹੈ। ਜੇ ਮੈਂ ਅੱਗੇ ਵੇਚਾਂਗਾ ਤਾਂ ਜ਼ਿਆਦਾ ਨੁਕਸਾਨ ਹੋਵੇਗਾ। ਇਹ ਕੰਪਨੀ ਦੀ ਬਦਨਾਮੀ ਬਸ। ਇਹ ਅਚਾਰ ਨਾ ਆਪਾਂ ਅੱਜ ਤੋਂ ਬਾਅਦ ਨਾ ਵੇਚਣਾ, ਨਾ ਹੀ ਵੇਚਣਾ। ਉਹ ਤਾਂ ਕਹਿੰਦੇ ਸਾਡੀ ਸਫਾਈ ਹੁੰਦੀ ਹੈ, ਸਾਡਾ ਕੋਈ ਦਿੱਕਤ ਨਹੀਂ ਹੈਗੀ, ਤੁਸੀਂ ਆਪਦੇ ਘਰਾਂ 'ਚ ਦੇਖੋ, ਢੱਕਣ ਨਹੀਂ ਲਾਇਆ ਹੋਣਾ। ਬਾਕੀ ਹਫਤਾ ਹੋ ਗਿਆ ਅਚਾਰ ਲਏ ਨੂੰ, ਉਹ ਅਗਲੇ ਉਹ ਐਵੇਂ ਕਹਿੰਦੇ ਵੀ ਉਹ ਕਹਿੰਦੇ ਅਸੀਂ ਸਫਾਈ ਹੈਗੀ ਹੈ ਸਾਡੀ ਤਾਂ ਆਪਦੀ ਦੇਖ ਲਓ ਵੀ ਸਾਡੇ ਤਾਂ ਆਣ ਕੇ ਤੁਸੀਂ ਦੇਖ ਲਓ ਵੀ ਇਹ ਘਰ ਦੇ ਵਿੱਚ ਪਿਆ ਹੋਵੇ, ਕੋਈ ਕਹਿ ਨਹੀਂ ਸਕਦੇ। ਜਦੋਂ ਮੈਂ ਬੰਦ ਸੀਲ ਦਿੱਤਾ ਸੀ, ਸੀਲ ਬੰਦ ਸੀ, ਉੱਤੇ ਹੋਰ ਪੰਨਾ ਚੜਿਆ ਸੀ ਜਦੋਂ ਮੈਂ ਦਿੱਤਾ ਸੀ।
ਵੀ ਬਾਅਦ ਜੋ ਖੁੱਲ੍ਹਾ ਹੋਵੇ, ਵਿੱਚ ਸੱਪ ਵੜ ਸਕਦਾ, ਇਹਦੀ ਕੋਈ ਆਪਾਂ ਗਰੰਟੀ ਨਾ ਇਹਨਾਂ ਨੂੰ ਪਤਾ ਤੇ ਨਾ ਮੈਨੂੰ ਪਤਾ।